ਜੈ ਸ਼੍ਰੀ ਰਾਮ ਜੀ ਮੈਂ ਰਮਨ ਵਡੇਰਾ ਸ਼ਿਵ ਸੈਨਾ ਯੂਥ ਪ੍ਰਧਾਨ ਮੈਂ ਇੱਕੋ ਗੱਲ ਕਹਿਣਾ ਚਾਹਨਾ ਪਹਿਲਾਂ ਮੇਰੇ ਵੀਰ ਵੱਡੇ ਵੀਰ ਪਵਨ ਜੀ ਤੇ ਬਾਬਾ ਜੀ ਨੇ ਗੱਲ ਤਾਂ ਸੰਖੇਪ ਚ ਸਮਝਾਤੀ ਕਿ ਡੋਰ ਬਾਰੇ ਅਸੀਂ ਅੱਜ ਜਿੰਨੇ ਵੀ ਇੱਥੇ ਭਰਾ ਬੈਠੇ ਆ ਅਸੀਂ ਸੰਕਲਪ ਲੈਨੇ ਆ ਇਸ ਵਾਰ ਤਾਂ ਚਲੋ ਖਤਮ ਹੋ ਗਈ ਪਤੰਗ ਡੋਰਾ ਅਗਲੀ ਵਾਰ ਅਸੀਂ ਆਪਣੇ ਸ਼ਹਿਰ ਚ ਇਹ ਡੋਰ ਵਿਕਣ ਨਹੀਂ ਦਵਾਂਗੇ ਜੇ ਵਿਕੂਗੀ ਤੇ ਉਸ ਤੋਂ ਬਾਅਦ ਫਿਰ ਅਸੀਂ ਦੱਸਾਂਗੇ ਕਿ ਕਿਹੜਾ ਕਿੱਥੋਂ ਲੈ ਕੇ ਆਂਦਾ ਤੇ ਕਿੱਥੋਂ ਵੇਚਦਾ ਵਾ ਅਸੀਂ ਇਹ ਬੈਠ ਕੇ ਅੱਜ ਸਾਰੇ ਐਵੇਂ ਸੰਕਲਪ ਕੀਤਾ ਕਿ ਅਗਲੀ ਵਾਰ ਪਹਿਲਾਂ ਹੀ ਇਹਤੇ ਕਸ਼ਕੰਜਾ ਕਰਾਂਗੇ ਚਾਹੇ ਉਹ ਪ੍ਰਸ਼ਾਸਨ ਸਾਡੇ ਤੇ ਪਰਚੇ ਦੇ ਦੇਵੇ ਚਾਹੇ ਜਿਨ੍ਹਾਂ ਤੇ ਮਰਜ਼ੀ ਦੇ ਦੇਵੇ ਅਸੀਂ ਰੋਕ ਕੇ ਦਿਖਾਵਾਂਗੇ ਜੈ ਸ਼੍ਰੀ ਰਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦੰਦਮੀ ਟਕਸਾਲ ਤੇ ਕੱਲ ਦੀ ਜੋ ਘਟਨਾ ਵਾਪਰੀ ਆ ਪਿੰਡ ਰੋਲੇ ਦੀ ਨੌਜਵਾਨ ਦੀ ਤਰਨਜੋਤ ਸਿੰਘ ਜੀ ਦੀ ਤੇ ਉਹਨੇ ਸਮਰਾਲੇ ਹਲਕੇ ਦੇ ਸਾਰੇ ਜਿੰਨੇ ਵੀ ਇੱਥੇ ਵੀਰ ਨੇ ਚਾਹੇ ਉਹ ਕਿਸੇ ਵੀ ਜੱਥੇਬੰਦੀ ਦਾ ਹੈ ਚਾਹੇ ਉਹ ਕਿਸੇ ਜਾਤ ਬ੍ਰਾਹੜੀ ਦਾ ਹੈ ਹਰ ਇੱਕ ਵੀਰ ਦਾ ਦਿਲ ਬਰੁੰਦੇ ਆ ਗਿਆ ਹੈ ਤੇ ਪ੍ਰਸ਼ਾਸਨ ਨੇ ਕੱਲ ਗੋਗਲੂਆ ਤੋਂ ਮਿੱਟੀ ਝਾੜ ਦਿੱਤੀ ਕਿ ਗੈਰ ਕਾਨੂੰਨੀ ਪਤੰਗਬੰਦ ਪਤੰਗਬਾਜ਼ੀ ਬੰਦ ਕਰਤੀ ਤੇ ਕਾਨੂੰਨੀ ਕਿਹੜੀ ਆ ਜੀ ਗੈਰ ਕਾਨੂੰਨੀ ਕਿਹੜੀ ਆ ਹਜੇ ਤੱਕ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਅੱਜ ਦੀ ਘਟਨਾ ਜੋ ਵਾਪਰੀ ਹੈ ਪੰਜਾਬ ਐਂਡ ਸਿੱਧ ਬੈਂਕ ਦੇ ਕੋਲੇ ਇਹ ਬੰਦੇ ਦਾ ਗੂਠਾ ਕਟਿਆ ਗਿਆ ਤੇ ਕੰਨ ਕਟਿਆ ਗਿਆ ਉਹ ਪਿੰਡ ਸਰਬਰਪੁਰ ਦਾ ਹੈ ਉਹਦੀ ਵੀਡੀਓ ਮੇਰੇ ਕੋਲੇ ਹੈ ਐਸਐਚਓ ਸਾਹਿਬ ਨੂੰ ਮੌਕੇ ਤੇ ਫੋਨ ਕੀਤਾ ਤੇ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹ ਤੇ ਲਗਾਮ ਪਾਈ ਜਾਵੇ ਕੱਲ ਨੂੰ ਕੋਈ ਇਹੋ ਜਿਹੀ ਕਟੜਾ ਕਿਉਂਕਿ ਉਹ ਸਾਡਾ ਆਪਣਾ ਬੱਚਾ ਸੀ ਸਾਡੇ ਅੰਦਰ ਦਰਦ ਹੈ ਸਾਰੇ ਨੌਜਵਾਨਾਂ ਦੇ ਅੰਦਰ ਦਰਦ ਹੈ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਹੈ ਰਵਨ ਬਡੇਰਾ ਪਵਨ ਸੋਤ ਦਾ ਗੁਰਪ੍ਰੀਤ ਉਟਾਲਾ ਵੀਰ ਬਲਜੀਤ ਭਗੌਰੀਆ ਤੇ ਭਾਈ ਸਾਹਿਬ ਸਾਡੇ ਬੈਠੇ ਰੇ ਸਤਿਕਾਰਯੋਗ ਇਹ ਮੌਜੂਦਾ ਸਰਕਾਰ ਵੱਲੋਂ ਵੀ ਅਸੀਂ ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਆਪਣੀ ਸਰਕਾਰ ਦੇ ਵਿੱਚ ਇਹ ਚੀਜ਼ ਨੂੰ ਜ਼ਰੂਰ ਉੱਤਾ ਚੱਕ ਕੇ ਇਹਨੂੰ ਬਿਲਕੁਲ ਇਹ ਪਤੰਗ ਤੇ ਡੋਰ ਬੰਦ ਹੋਣੀ ਚਾਹੀਦੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਵਾਹਿਗੁਰੂ ਕਾ ਖਾਲਸਾ ਜੀ ਵਾਹਿਗੁਰੂ ਕੀ ਫਤਿਹ ਮੈਂ ਪਵਨ ਸੋਹਤਾ ਸੰਬਰਾਲੇ ਤੋਂ ਜੀ ਜੋ ਕਿ ਕੱਲ ਪਿੰਡ ਰੋਲਿਆਂ ਤੋਂ ਇੱਕ ਮਾਸੂਮ ਬੱਚੇ ਦੀ ਚਾਇਨਾ ਡੋਰ ਨਾਲ ਜਿਹੜਾ ਗळा ਕੱਟਣ ਨਾਲ ਇੱਕ ਡੈਥ ਹੋ ਗਈ ਮੈਂ ਸਮਝਦਾ ਵਾਂ ਕਿ ਇਹ ਜਿਹੜਾ ਦੁਰਘਟਨਾ ਵਾ ਇਹ ਪੂਰੇ ਦੇਸ਼ ਲਈ ਬਹੁਤ ਹੀ ਮੱਦਭਾਗੀ ਦੁਰਘਟਨਾ ਵਾ ਸੋ ਸਾਨੂੰ ਤਾਂ ਬੇਨਤੀ ਕਰਨਾ ਚਾਹੀਦੀ ਆ ਪ੍ਰਸ਼ਾਸਨ ਨੂੰ ਸਭ ਤੋਂ ਪਹਿਲਾਂ ਅਸੀਂ ਮਾਨਯੋਗ ਸਾਡੇ ਭਗਵਾਨ ਸਿੰਘ ਜੀ ਮਾਂ ਦੀ ਸੀਐਮ ਸਾਹਿਬ ਸਾਡੇ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਚਾਈਨਾ ਡੋਰ ਦੀ ਆਪਾਂ ਗੱਲ ਕਰਦੇ ਆਂ ਵੀ ਚਾਈਨਾ ਡੋਰ ਖਤਰਨਾਕ ਆ ਹੈਵੀ ਆ ਸੋ ਸਾਡੀ ਇੱਕ ਬੇਨਤੀ ਆ ਚਾਈਨਾ ਡੋਰ ਤਾਂ ਬੰਦ ਹੋਣੀ ਆ ਜੇ ਮੁਕੰਮਲ ਤੌਰ ਤੇ ਧਾਗਾ ਡੋਰੀ ਬੰਦ ਹੋਊਗੀ ਉਹਦੀ ਆੜ ਦੇ ਵਿੱਚ ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ ਅਸੀਂ ਪ੍ਰਸ਼ਾਸਨ ਅੱਗੇ ਸੈਂਟਰ ਗਵਰਨਮੈਂਟ ਅੱਗੇ ਇਹੀ ਬੇਨਤੀ ਕਰਨਾ ਚਾਹੁੰਦੇ ਆਂ ਮੋਦੀ ਸਾਹਿਬ ਆਪਣੇ ਦੇਸ਼ ਦੇ ਵਿੱਚ ਇੱਕ ਚਾਈਨਾ ਡੋਰ ਨਮਾ ਤਬਾਦ ਸੋ ਸਾਨੂੰ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਸਰਕਾਰ ਨੂੰ ਵੀ ਚਾਇਨਾ ਡੋਰ ਦੀ ਆੜ ਦੇ ਧਾਗਾ ਡੋਰ ਦੀ ਆੜ ਦੇ ਵਿੱਚ ਚਾਇਨਾ ਡੋਰ ਬਿਕ ਰਹੀ ਆ ਅਸੀਂ ਬੇਨਤੀ ਕਰਦੇ ਵੀ ਪੂਰਨ ਤੌਰ ਤੇ ਸਾਰੇ ਪਤੰਗਬਾਜ਼ੀ ਤੇ ਵੈਨ ਚਾਹੀਦਾ ਵਾਇਰ ਖਾਸਾ ਵਾਇਰ ਜੁਗੀ ਫਤ